ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀਆਂ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਏਰੀਆ ਵਿੱਚ ਨਹੀਂ ਰੱਖਣੀ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਹੈ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਹੈ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels. ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ ਜੋ ਮਰਜ਼ੀ ਟੈਸਟ ਕਰਾ ਲਓ ਪੰਜਾਹ ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਵਾਉਣਾ ਉਹ ਸ਼ੁੱਧ ਹੋਣਾ ਚਾਹੀਦਾ, ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ। ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀਆਂ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਏਰੀਆ ਵਿੱਚ ਨਹੀਂ ਰੱਖਣੀ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਹੈ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਹੈ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels. ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ ਜੋ ਮਰਜ਼ੀ ਟੈਸਟ ਕਰਾ ਲਓ ਪੰਜਾਹ ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਵਾਉਣਾ ਉਹ ਸ਼ੁੱਧ ਹੋਣਾ ਚਾਹੀਦਾ, ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ। ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀਆਂ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਏਰੀਆ ਵਿੱਚ ਨਹੀਂ ਰੱਖਣੀ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਹੈ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਹੈ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels. ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ ਜੋ ਮਰਜ਼ੀ ਟੈਸਟ ਕਰਾ ਲਓ ਪੰਜਾਹ ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਵਾਉਣਾ ਉਹ ਸ਼ੁੱਧ ਹੋਣਾ ਚਾਹੀਦਾ, ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ। ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀਆਂ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਏਰੀਆ ਵਿੱਚ ਨਹੀਂ ਰੱਖਣੀ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਹੈ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਹੈ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels.
ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ, ਜੋ ਮਰਜ਼ੀ ਟੈਸਟ ਕਰਾ ਲਓ ਪੰਜਾਹ ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਵਾਉਣਾ ਉਹ ਸ਼ੁੱਧ ਹੋਣਾ ਚਾਹੀਦਾ, ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ। ਐਨਰਜੀ ਡਰਿੰਕ ਹੈ ਜੀ, ਮੈਂ ਪੰਜਾਬ 'ਚ ਬੈਨ ਕਰਤੀਆਂ ਕਿ ਕਿਸੇ ਸਕੂਲ 'ਚ ਨਹੀਂ ਰੱਖਣੀ, ਸਕੂਲ ਦੇ ਪੰਜਾਹ ਮੀਟਰ ਸ਼ਹਿਰ ਵਿੱਚ ਤੇ ਸੌ ਮੀਟਰ ਪਿੰਡ ਦੇ ਉਹਦੇ ਏਰੀਆ ਵਿੱਚ ਨਹੀਂ ਰੱਖਣੀ। ਸਟਿੰਗ ਆਉਂਦੀ ਹੈ ਇੱਕ ਤੁਹਾਡੇ, ਰੈੱਡ ਬੁੱਲ ਆਉਂਦੀ ਹੈ, ਇੱਕ ਹੈਲ ਆਉਂਦੀ ਹੈ, ਉਹ ਹੈ ਹੀ ਹੈਲ ਹੈ, ਉਹ ਉਹ ਬਹੁਤ ਹਾਰਮਫੁਲ ਹੈ ਬੱਚਿਆਂ ਵਾਸਤੇ। ਅਠਾਰਾਂ ਸਾਲ ਦੇ ਬੱਚਿਆਂ ਤੱਕ ਮੈਂ ਬੈਨ ਕਰਤੀ ਹੈ। ਕਾਲਜਾਂ ਵਾਸਤੇ, ਪੇਰੈਂਟਸ ਵਾਸਤੇ ਐਡਵਾਈਜ਼ਰੀ ਹੈ ਵੀ ਘਰੇ ਵੀ ਨਾ ਰੱਖੋ, ਉਹਦੇ 'ਚ ਕੈਫੀਨ ਬਹੁਤ ਹੁੰਦੀ ਹੈ। ਕੁੱਲ ਮਿਲਾ ਕੇ ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਕੋਲ ਬੰਦਾ, ਚਾਹੇ ਕੋਈ ਹਲਵਾਈ ਦੀ ਦੁਕਾਨ ਹੈ ਜੀ, ਚਾਹੇ ਉਹਦੀ ਰੇਹੜੀ ਹੈ ਜਾਂ ਉਹਦਾ ਹੋਟਲ ਹੈ, ਰੈਸਟੋਰੈਂਟ ਹੈ, ਉਹਨਾਂ ਵਾਸਤੇ ਇੱਕ ਵੈਨ ਹੈ ਜੀ, safety on wheels, food safety on wheels. ਉਹ ਮੌਕੇ ਤੇ ਆ ਕੇ ਦੁੱਧ, ਪਨੀਰ, ਘਿਓ, ਮਸਾਲੇ, ਜੋ ਮਰਜ਼ੀ ਟੈਸਟ ਕਰਾ ਲਓ ਪੰਜਾਹ ਰੁਪਏ 'ਚ। ਇਹ ਐਮਐਲਏ ਸਾਹਿਬ ਵੀ ਇਹ ਕੰਪੇਨ ਕਰਨਗੇ ਜੀ, ਇੱਕ ਦਿਨ ਗੱਡੀ ਨੂੰ ਨਾਲ ਲੈ ਕੇ ਜਾਇਆ ਕਰਨਗੇ, ਸਾਰਿਆਂ ਨੂੰ ਇਕੱਠੇ ਕਰਕੇ ਟੈਸਟ ਕਰ ਦੇਣਗੇ, ਤਾਂ ਕਿ ਲੋਕਾਂ ਨੂੰ ਜਿਹੜਾ ਖਾਣਾ ਖਵਾਉਣਾ ਉਹ ਸ਼ੁੱਧ ਹੋਣਾ ਚਾਹੀਦਾ, ਉਹ ਬਿਮਾਰੀ ਦਾ ਕਾਰਨ ਨਾ ਹੋਵੇ, ਲੋਕ ਖਾਣਾ ਖਾ ਕੇ ਬਿਮਾਰ ਨਾ ਹੋਣ, ਗੰਦਾ ਪਾਣੀ ਪੀ ਕੇ ਬਿਮਾਰ ਨਾ ਹੋਣ। ਇਹ ਮੋਟੇ ਤੌਰ ਤੇ ਜਿਹੜੇ ਸਾਰੇ ਕੰਮ ਕਰਦੇ ਜੀ।